ਹੈਲੋ ਦੋਸਤੋ, ਦੇਖੋ ਮੀਂਹ ਤੋਂ ਦੂਜੇ ਦਿਨ ਸਾਡੇ ਸ਼ਹਿਰ ਦੇ ਕੀ ਹਾਲਾਤ ਨੇ। ਹਰੇਕ ਚੌਂਕ ਵਿੱਚ ਪਾਣੀ ਹੀ ਪਾਣੀ ਭਰਿਆ ਹੋਇਆ ਏ ਅਤੇ ਇੱਥੇ ਖੜ੍ਹੇ ਹੋਣ ਨੂੰ ਤਾਂ ਕੋਈ ਜਗ੍ਹਾ ਨਹੀਂ ਅਤੇ ਸਵਾਰੀ ਅਸੀਂ ਕਿੱਥੋਂ ਲੱਭਾਂਗੇ? ਪਤਾ ਨਹੀਂ ਕਿਹੜੇ ਮੇਨ ਹੋਲ ਦਾ ਢੱਕਣ ਖੁੱਲ੍ਹਾ ਹੋਵੇ ਔਰ ਆਟੋ ਵਿੱਚ ਫਸ ਜਾਵੇ। ਬੜਾ ਡਰ ਲੱਗ ਰਿਹਾ ਏ। ਅਤੇ ਦੇਖੋ ਦੋਸਤੋ, ਅੱਜ ਕੱਲ੍ਹ ਸ਼ਹਿਰ ਵਿੱਚ ਦੋ ਹੀ ਫਰੂਟ ਜ਼ਿਆਦਾ ਵਿਕ ਰਹੇ ਨੇ, ਜਾਮਣਾ ਸੌ ਰੁਪਏ ਕਿੱਲੋ ਅਤੇ ਅੰਬ ਚਾਲੀ ਕੁ ਰੁਪਏ ਕਿੱਲੋ। ਅਤੇ ਅੱਗੇ ਦੇਖੋ ਦੋਸਤੋ, ਸ਼ਹਿਰ ਦੇ ਹਰੇਕ ਛੋਟੇ ਵੱਡੇ ਚੌਂਕ ਵਿੱਚ ਛਤਰੀਆਂ ਹੀ ਛਤਰੀਆਂ ਵਿਕ ਰਹੀਆਂ ਨੇ, ਡੇਢ ਸੌ, ਦੋ ਸੌ, ਤਿੰਨ ਸੌ, ਸਾਢੇ ਤਿੰਨ ਸੌ ਤੱਕ। ਇਹ ਰੰਗ ਬਿਰੰਗੀਆਂ ਛਤਰੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਇਹਨਾਂ ਨਾਲ ਹਰੇਕ ਚੌਂਕ ਰੰਗ ਬਿਰੰਗਾ ਲੱਗਦਾ ਏ। ਅਤੇ ਅੱਗੇ ਦੇਖੋ ਦੋਸਤੋ, ਇਹ ਛੋਟੇ ਛੋਟੇ ਦੋ ਬੱਚੇ ਮੈਂ ਬਹੁਤ ਸਾਲਾਂ ਦੇ ਦੇਖ ਰਿਹਾ, ਇਹ ਵਿਚਾਰੇ ਇੱਦਾਂ ਹੀ ਛੋਟੇ ਤੋਂ ਐਡੇ ਐਡੇ ਹੋ ਗਏ ਨੇ। ਇੱਦਾਂ ਹੀ ਸਾਰਾ ਦਿਨ ਇਹੋ ਕਾਰਾਂ ਸਾਫ਼ ਕਰਕੇ ਥੋੜ੍ਹੇ ਥੋੜ੍ਹੇ ਪੈਸੇ ਮੰਗਦੇ ਰਹਿੰਦੇ ਰਹਿੰਦੇ ਨੇ। ਇੱਦਾਂ ਹੀ ਇਹਨਾਂ ਦੀ ਜ਼ਿੰਦਗੀ ਨਿਕਲ ਰਹੀ ਹੈ। ਅਤੇ ਫਿਰ ਮੈਂ ਦੋਸਤੋ ਪਵਾਇਆ ਆਪਣੀ ਗੱਡੀ ਵਿੱਚ ਥੋੜ੍ਹਾ ਡੀਜ਼ਲ। ਅਤੇ ਅੱਗੇ ਦੇਖੋ ਦੋਸਤੋ, ਸ਼ਹਿਰ ਦੇ ਇੱਕ ਬਹੁਤ ਵੱਡੇ ਹੋਟਲ ਵਿੱਚ ਅੰਦਰ ਵਿਆਹ ਚੱਲ ਰਿਹਾ ਹੈ ਅਤੇ ਵਿਚਾਰੇ ਇਹ ਕਲਾਕਾਰ ਬਾਜੇ ਵਾਲੇ ਵਿਚਾਰੇ ਅਤੇ ਢੋਲੀ ਹੋਟਲੋਂ ਬਾਹਰ ਬਿਠਾਏ ਹੋਏ ਨੇ ਧੁੱਪੇ। ਅਤੇ ਇਹ ਸਾਰੀ ਦੁਪਹਿਰ ਇੱਦਾਂ ਹੀ ਇੱਥੇ ਬਾਹਰ ਪੰਪ 'ਤੇ ਬੈਠੇ ਰਹਿੰਦੇ ਨੇ, ਵਿਆਹ ਖਤਮ ਹੋਣ ਦਾ ਇੰਤਜ਼ਾਰ ਕਰਦੇ। ਅਤੇ ਫਿਰ ਮੈਂ ਦੋਸਤੋ ਰੋਡ 'ਤੇ ਵੇ ਵੇਖੇ ਕੁਛ ਵੀਰ ਇਹ ਧਾਰਮਿਕ ਬੁੱਕ ਵੇਚਦੇ, ਸ਼੍ਰੀਮਦ ਭਗਵਤ ਗੀਤਾ। ਇਹ ਇਹਦਾ ਬਸ ਪ੍ਰਿੰਟ ਮੁੱਲ ਹੀ ਮੰਗਦੇ ਨੇ, ਸਿਰਫ ਤਿੰਨ ਸੌ ਰੁਪਈਆ। ਅਤੇ ਦੇਖੋ ਦੋਸਤੋ, ਇਹ ਕਿੱਦਾਂ ਹਰੇਕ ਜਾਣੇ ਨੂੰ ਰੋਕ ਰੋਕ ਕੇ ਇਸ ਬੁੱਕ ਬਾਰੇ ਬੜੇ ਪਿਆਰ ਨਾਲ ਸਮਝਾਉਂਦੇ ਨੇ ਅਤੇ ਕਈ ਕਈ ਲੋਕ ਰੋਕ ਕੇ ਸਮਝਦੇ ਨੇ ਅਤੇ ਕੁਛ ਇਗਨੋਰ ਕਰਕੇ ਅੱਗੇ ਚਲੇ ਜਾਂਦੇ ਨੇ, ਪਰ ਇਹ ਵੀਰ ਵਿਚਾਰੇ ਬਹੁਤ ਸ਼ਰਧਾ ਨਾਲ ਸਮਝਾਉਂਦੇ ਨੇ, ਰਿਕੁਐਸਟ ਕਰਦੇ ਨੇ, ਬਹੁਤ ਮਿਹਨਤ ਕਰਦੇ ਨੇ। ਅਤੇ ਮੈਂ ਬੇਨਤੀ ਕਰਦਾ ਕਿ ਜੇ ਕਿਸੇ ਵੀਰ ਕੋਲ ਥੋੜ੍ਹਾ ਟਾਈਮ ਹੈ ਤਾਂ ਇਹ ਬੁੱਕ ਖਰੀਦ ਕੇ ਪੜ੍ਹੋ। ਇਹ ਤੁਹਾਡੀ ਜ਼ਿੰਦਗੀ ਚੇਂਜ ਕਰ ਸਕਦੀ ਹੈ। ਇਹਨੂੰ ਸਮਝੋ ਅਤੇ ਆਪਣੇ ਜੀਵਨ ਵਿੱਚ ਅਪਣਾਓ।
ਤੇ ਫੇਰ ਦੋਸਤੋ ਦੇਖੋ, ਮਹਾਰਾਜ ਦੀ ਹੋਈ ਕਿਰਪਾ ਤੇ ਬਣੀ ਥੋੜ੍ਹੀ ਜਿਹੀ ਵਧੀਆ ਦਿਹਾੜੀ। ਤੇ ਫਿਰ ਮੈਂ ਸੋਚਿਆ ਅੱਜ ਥੋੜ੍ਹਾ ਜਿਹਾ ਮੀਂਹਾਂ ਦਾ ਮੌਸਮ ਆ ਤੇ ਥੋੜ੍ਹਾ ਇੰਜੋਏ ਕਰਦੇ ਹਾਂ। ਤੇ ਮੈਂ ਆਪਣੇ ਸ਼ਹਿਰ ਦੀ ਸਭ ਤੋਂ ਫੇਮਸ ਦੁਕਾਨ ਤੋਂ ਲਏ ਸਮੋਸੇ। ਦੇਖੋ ਦੋਸਤੋ, ਕਿੰਨਾ ਰਸ਼ ਆ ਇੱਥੇ। ਦੁਕਾਨ 'ਤੇ ਬੈਠਣ ਨੂੰ ਇੱਕ ਕੁਰਸੀ ਵੀ ਜਗ੍ਹਾ ਨਹੀਂ, ਬਸ ਨਾਲੋਂ ਨਾਲ ਹੀ ਸਾਰੇ ਸਮੋਸੇ, ਕਕਲੇਟ, ਬ੍ਰੈਡ ਪਕੌੜੇ, ਸਾਰੀਆਂ ਆਈਟਮਾਂ ਨਾਲੋਂ ਨਾਲ ਹੀ ਵਿਕ ਜਾਂਦੀਆਂ ਨੇ। ਲੋਕੀ ਕੜਾਹੀ 'ਚੋਂ ਪੈਣ ਤੋਂ ਪਹਿਲਾਂ ਹੀ ਖਰੀਦਣ ਨੂੰ ਖੜ੍ਹੇ ਹੁੰਦੇ ਨੇ। ਇੰਨੀ ਜ਼ਿਆਦਾ ਫੇਮਸ ਦੁਕਾਨ ਹੈ ਇਹੋ। ਬਹੁਤ ਟੇਸਟੀ ਸਮੋਸੇ ਬਣਾਉਂਦੇ ਨੇ, ਮੈਂ ਕਈ ਸਾਲਾਂ ਤੋਂ ਖੜ੍ਹਦਾ। ਤੇ ਫਿਰ ਦੇਖੋ ਦੋਸਤੋ, ਮੈਂ ਵੀ ਲਏ ਗਰਮਾ ਗਰਮ ਸਮੋਸੇ। ਤੇ ਦੇਖੋ ਦੋਸਤੋ, ਮੈਂ ਲਏ ਗਰਮਾ ਗਰਮ ਸਮੋਸੇ ਤੇ ਹਰੀ ਚਟਣੀ, ਤੇ ਜਿਹਨੇ ਸਮੋਸੇ ਨਹੀਂ ਖਾਣੇ ਉਹਦੇ ਵਾਸਤੇ ਲਏ ਸੈਂਡਵਿਚ।